'ਚ ਹੋਈ ਸੀ। ਉਹਨਾਂ ਨੇ ਪੈਟਰੋਲ ਪੰਪ ਵੀ ਲੁੱਟਿਆ ਸੀ ਤੇ ਉਹ ਤੇ ਸਾਡੀ ਮੋਗਾ ਪੁਲਿਸ ਦੀ ਟੀਮਾਂ ਜਿਹੜੀਆਂ ਨੇ ਉਹ ਟੈਕਨੀਕਲੀ ਤੇ ਹਿਊਮਨ ਇੰਟ ਦੇ ਬੇਸਿਸ ਤੇ ਅਸੀਂ ਵਰਕ ਕਰ ਰਹੇ ਸੀ। ਤੇ ਅੱਜ DSP Dharamkot, incharge CIA, SHO Kot Ise Khan, ਇਹਨਾਂ ਦੀ ਟੀਮ ਨੂੰ ਇਨਫੋਰਮੇਸ਼ਨ ਆਈ ਕਿ ਉਹ ਬੰਦੇ ਜਿਹੜੇ ਨੇ ਉਹ ਅੱਜ ਇਸ ਏਰੀਏ ਦੇ ਵਿੱਚ ਹੈਗੇ ਨੇ, ਕੋਈ ਹੋਰ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਹੈਗੇ ਸੀ। ਆ ਸਾਰਾ ਜਿਹੜਾ ਆਪਰੇਸ਼ਨ ਹੈ ਉਹ ਐਸਪੀਡੀ ਮੋਗਾ ਦੀ ਸੁਪਰਵਿਜ਼ਨ 'ਚ ਹੋਇਆ ਹੈ। ਜਦੋਂ ਪੁਲਿਸ ਪਾਰਟੀ ਉਹਨਾਂ ਨੂੰ ਐਪਰੀਹੈਂਡ ਕਰਨ ਲਈ ਇੱਥੇ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਸਟਾਰਟ ਕਰਤੀ। ਭੱਜਣ ਦੀ ਫਿਰਾਕ ਦੇ ਲਈ ਉਹਨਾਂ ਨੇ ਓਪਨ ਫਾਇਰ ਕੀਤਾ ਪੁਲਿਸ ਟੀਮ ਦੇ ਵੱਲ ਤੇ ਉਹਦੇ ਵਿੱਚ ਰਿਟੈਲੀਏਟਰੀ ਫਾਇਰ ਦੇ ਵਿੱਚ ਦੋ ਅਕਿਊਜ਼ਡ ਉਹਨਾਂ ਦੇ ਵਿੱਚੋਂ ਇੰਜਰਡ ਹੋ ਗਏ। ਟੋਟਲ ਹੈ ਪੰਜ ਦੋਸ਼ੀ ਹੈਗੇ ਸੀ ਗੱਡੀ ਦੇ ਵਿੱਚ ਤੇ ਤਿੰਨ ਅਕਿਊਜ਼ਡ ਅਰੈਸਟ ਕਰ ਲਈਏ। ਦੋਵਾਂ ਨੂੰ ਇੰਜਰਡ ਹੋਣ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ। ਉੱਥੇ ਉਹਨਾਂ ਦੀ ਕੰਡੀਸ਼ਨ ਸੇਫ ਹੈ ਤੇ ਇਹਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਇੰਜਰਡ ਨਹੀਂ ਹੋਇਆ ਤੇ ਉਹਨਾਂ ਦਾ ਵੀ ਹੁਣ ਟ੍ਰੀਟਮੈਂਟ ਚੱਲ ਰਿਹਾ ਤੇ ਉਹ ਵੀ ਹੁਣ ਸਟੇਬਲ ਹੈਗੇ।
ਰਿਕਵਰੀ ਕੀ ਕੀ ਹੈ ਸਰ?
ਉਹਨਾਂ ਤੋਂ ਇੱਕ 32 ਬੋਰ ਦੀ ਰਿਵੋਲਵਰ ਬਰਾਮਦ ਹੋਈ ਹੈ। ਉਸ ਤੋਂ ਇਲਾਵਾ ਸ਼ਾਰਪ ਐਜਡ ਵੈਪਨ ਵਗੈਰਾ ਉਹਨਾਂ ਤੋਂ ਹੋਰ ਵੀ ਮਿਲੇ ਨੇ।
ਸਰ, ਕੋਈ ਕੈਜੂਅਲਟੀ ਸਰ?
ਇਹ ਦੋ ਜਿਹੜੇ ਅਕਿਊਜ਼ਡ ਨੇ ਇਹ ਇੰਜਰਡ ਹੋਏ ਨੇ। ਬਾਕੀ ਉਸ ਤੋਂ ਇਲਾਵਾ ਪੁਲਿਸ ਟੀਮ ਦਾ ਬਚਾਅ ਰਹਿ ਗਿਆ। ਇਹਨਾਂ ਨੇ ਬੜੀ ਬਹਾਦੁਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ ਤੇ ਉਹਨਾਂ ਨੂੰ ਭੱਜਣ ਨਹੀਂ ਦਿੱਤਾ। ਉਹਨਾਂ ਦੇ ਮਗਰ ਭੱਜ ਕੇ ਆਪ ਦੀ ਜਾਨ ਦੀ ਫਿਕਰ ਕਰੇ ਬਿਨਾ ਉਹਨਾਂ ਨੂੰ ਫੜ ਲਿਆ ਮੌਕੇ ਤੇ।
ਕੀ ਆ ਗੱਡੀ ਸਰ ਰਿਕਵਰ ਹੋਈ ਹੈ ਸਰ? ਇੱਥੋਂ ਖੋਹ ਹੋਈ ਸੀਗੀ ਸਰ ਇਹ?
ਹਾਂਜੀ, ਇੱਥੇ ਗਨ ਪੁਆਇੰਟ ਤੇ ਹੀ ਉਹ ਖੋਹ ਹੋਈ ਸੀ। ਉਹਦੇ ਸੰਬੰਧੀ FIR ਵੀ ਰਜਿਸਟਰਡ ਹੈ ਤੇ ਇਹਨਾਂ ਅਕਿਊਜ਼ਡ ਦੀ ਆਈਡੈਂਟੀਫਿਕੇਸ਼ਨ ਇਹਨਾਂ ਤੇ ਵਰਕ ਕਰਨ ਤੋਂ ਬਾਅਦ ਹੋ ਗਈ ਸੀ ਤੇ ਅੱਜ ਇਹਨਾਂ ਨੂੰ ਇੱਥੇ ਅਰੈਸਟ ਕਰ ਲਿਆ ਤੇ ਇਹਨਾਂ ਨੇ ਓਪਨ ਫਾਇਰ ਕਰਤਾ ਸੀ ਪੁਲਿਸ ਟੀਮ ਤੇ।
ਪ੍ਰਾਇਮਰੀ ਇਨਵੈਸਟੀਗੇਸ਼ਨ ਪਤਾ ਲੱਗਾ ਸਰ, ਕੋਈ ਗਰੋਹ ਆ ਸਰ ਇਹ ਕਿ ਪੰਜ ਮੈਂਬਰ ਹੀ ਸੀ, ਹੋਰ ਵੀ ਆ ਸਰ?
ਹਜੇ ਤੱਕ ਇਹ ਪੰਜ ਬੰਦੇ ਹੀ ਹੈਗੇ ਸੀ। ਇਹਨਾਂ ਦੇ ਹੋਰ ਵੀ ਐਸੋਸੀਏਟਸ ਹੋ ਸਕਦੇ ਨੇ। ਉਹ ਇਹਨਾਂ ਦੀ ਹੁਣ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਹੋਰ ਜਿਹੜੇ ਵੀ ਬੰਦੇ ਇਸ ਗੈਂਗ ਦੇ ਨਾਲ ਇਨਵੋਲਵ ਹੋਣਗੇ, ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।